ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ gurbani SIKHIYE। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ gurbani ਦੇ ਸ਼ੁੱਧ ਉਚਾਰਨ ਦੇ ਸੰਬੰਧ ਵਿੱਚ ਅੱਜ ਇੱਕ ਬਹੁਤ ਹੀ ਅਹਿਮ ਜਾਣਕਾਰੀ ਮੈਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਿਹਾ ਤੇ ਬੇਨਤੀ ਕਰਨਾ ਚਾਹਾਂਗਾ ਅੱਜ ਦੇ ਇਸ ਪ੍ਰੋਗਰਾਮ ਨੂੰ ਸਕਿਪ ਨਾ ਕਰਿਓ, ਬਹੁਤ ਧਿਆਨ ਦੇ ਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਆਪ ਵੀ ਦੇਖਿਓ ਤੇ ਅੱਗੇ ਵੀ ਜਿੰਨਾ ਹੋ ਸਕੇ ਵੱਧ ਤੋਂ ਵੱਧ ਸੰਗਤ ਨਾਲ ਸ਼ੇਅਰ ਜਿਹੜਾ ਉਹ ਜ਼ਰੂਰ ਕਰ ਦਿਓ, ਕਿਉਂਕਿ ਸੰਗਤ ਜੀ ਸਾਡਾ ਇੱਕੋ ਇੱਕ ਮਕਸਦ ਹੈ, ਆਓ gurbani SIKHIYE, ਵੀ ਅਸੀਂ ਸਾਰੇ ਰਲ ਮਿਲ ਕੇ gurbani ਦਾ ਸ਼ੁੱਧ ਪਾਠ ਕਰਨਾ ਸਿੱਖ ਲਈਏ। ਜਿਹੜੀਆਂ ਸਿੱਖ ਸੰਗਤਾਂ gurbani ਦਾ ਸਹਿਜ ਪਾਠ ਕਰਦੀਆਂ ਹਨ, ਉਹਨਾਂ ਸਿੱਖ ਸੰਗਤਾਂ ਵਾਸਤੇ ਇਹ ਜਾਣਕਾਰੀ ਬੜੀ ਲਾਹੇਵੰਦ ਆ। ਸੰਗਤ ਜੀ, ਜਦੋਂ guru granth sahib ji ਦੀ ਪਾਵਨ ਬਾਣੀ ਦਾ ਅਸੀਂ ਪਾਠ ਕਰਦੇ ਹਾਂ, ਸ਼ਾਇਦ ਤੁਸੀਂ ਗਾਹੇ ਬਗਾਹੇ ਦੇਖਿਆ ਹੋਵੇਗਾ, guru ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਨੰਬਰ ਤਿੰਨ ਸੌ ਪੰਦਰਾਂ ਦੇ ਉੱਤੇ, ਤਿੰਨ ਸੌ ਪੰਦਰਾਂ ਅੰਗ ਦੇ ਉੱਤੇ ਕੁਝ ਇਸ ਤਰ੍ਹਾਂ ਦਾ ਲਿਖਿਆ ਹੋਇਆ ਪਾਠ ਸਾਨੂੰ ਦਿਖਾਈ ਪੈਂਦਾ ਹੈ। ਪਾਠ ਆਉਂਦਾ ਜੀ ਪੌੜੀ, ਅੱਗੇ ਲਿਖਿਆ ਗਿਣਤੀਵਾਚਕ ਅੰਕ। ਹੁਣ ਪੰਕਤੀ ਦਾ ਪਾਠ ਹੁੰਦਾ ਲੈ, ਲੈ ਫਾਹੇ ਰਾਤੀ ਤੁਰੈ ਪ੍ਰਭ ਜਾਣੈ ਪ੍ਰਾਣੀ, ਤੇ ਇਸ ਪੌੜੀ ਦੀ ਆਰੰਭਤਾ ਤੋਂ ਪਹਿਲਾਂ ਪਾਠ ਆਉਂਦਾ ਪੌੜੀ, ਨਾਲ ਲਿਖਿਆ ਗਿਣਤੀਵਾਚਕ ਅੰਕ ਨੰਬਰ ਪੰਜ। ਹੁਣ ਕਈ ਵਾਰ ਜਿਹੜੀਆਂ ਸਿੱਖ ਸੰਗਤਾਂ ਨੇ gurbani ਦੀ ਸੰਥਿਆ ਨਹੀਂ ਲਈ ਹੋਈ, ਉਹਨਾਂ ਸਿੱਖ ਸੰਗਤਾਂ ਨੂੰ ਫਿਰ ਇਸ ਜਗ੍ਹਾ ਦੇ ਉੱਤੇ ਉਚਾਰਨ ਕਰਨ ਵਿੱਚ ਦਿੱਕਤ ਹੁੰਦੀ ਆ। ਕਈ ਸੱਜਣ ਇਹਦਾ ਪਾਠ ਇੰਜ ਕਰਦੇ ਆ ਪੌੜੀ ਪੰਜ, ਕਈ ਇਸ ਢੰਗ ਦਾ ਦੇ ਨਾਲ ਉਚਾਰਨ ਕਰਦੇ ਆ, ਕਈ ਉਚਾਰਨ ਕਰਦੇ ਆ ਪੌੜੀ ਪੰਜਵੀਂ ਇਸ ਢੰਗ ਦੇ ਨਾਲ। ਮੈਂ ਕੁਝ ਦਿਨ ਪਹਿਲਾਂ ਹੀ ਕਿਸੇ ਸੱਜਣ ਕੋਲੋਂ ਪਾਠ ਸੁਣ ਰਿਹਾ ਸੀ ਤੇ ਉਹਨਾਂ ਨੇ ਸੇਮ ਇਸੇ ਢੰਗ ਦੇ ਨਾਲ ਪਾਠ ਉਚਾਰਨ ਕੀਤਾ ਪੌੜੀ ਪੰਜਵੀਂ, ਤੇ ਉੱਥੇ ਮੈਂ ਉਹਨਾਂ ਨੂੰ ਫਿਰ ਟੋਕਿਆ ਸੀ ਵੀ ਖਿਆਲ ਰੱਖੋ ਵੀ ਇਹਦਾ ਪਾਠ ਜਿਹੜਾ ਹੈ ਪੌੜੀ ਪੰਜਵੀਂ ਇਸ ਢੰਗ ਨਾਲ ਵੀ ਉਚਾਰਨ ਨਹੀਂ ਕਰਨਾ, ਪੌੜੀ ਪੰਜ ਇਸ ਢੰਗ ਨਾਲ ਵੀ ਉਚਾਰਨ ਨਹੀਂ ਕਰਨਾ। ਸੰਗਤ ਜੀ, ਮੈਂ ਬੇਨਤੀ ਕਰਨਾ ਚਾਹਾਂਗਾ, ਮੈਂ ਆਪਣੇ ਕੋਲੋਂ ਇਹਦਾ ਉਚਾਰਨ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਰਿਹਾ, ਬਲਕਿ guru ਪਾਤਸ਼ਾਹ ਜੀ ਨੇ ਅਗਲੇ ਹੀ ਅੰਗ ਦੇ ਉੱਤੇ ਸਾਨੂੰ ਲਿਖ ਕੇ ਬਕਾਇਦਾ ਇਹਦੀ ਸੇਧ ਵੀ ਦਿੱਤੀ ਹੋਈ ਆ। ਜਦੋਂ ਅੰਗ ਨੰਬਰ ਤੁਸੀਂ ਤਿੰਨ ਸੌ ਸੋਲਾਂ ਤੇ ਪਾਠ ਕਰੋਗੇ ਨਾ ਜੀ, ਤੇ ਤਿੰਨ ਸੌ ਸੋਲਾਂ ਨੰਬਰ ਅੰਗ ਦੇ ਉੱਤੇ ਆਹ ਦੇਖੋ ਮੈਂ ਲਿਖਿਆ ਵੀ ਹੋਇਆ ਬਰਾਬਰ, ਇੱਥੇ ਸਾਨੂੰ guru ਸਾਹਿਬ ਨੇ ਸੇਧ ਵੀ ਦਿੱਤੀ ਵੀ ਇਹਦਾ ਉਚਾਰਨ ਅਸੀਂ ਕਿਵੇਂ ਕਰਨਾ ਹੈ।
ਭਗਤ ਜਨਾ ਕਾ ਰਾਖਾ ਹਰ ਆਪ ਹੈ ਕਿਆ ਪਾਪੀ ਕਰੀਐ। ਇਹ ਪੌੜੀ ਸ਼ੁਰੂ ਹੁੰਦੀ ਆ ਤੇ ਪੌੜੀ ਦੀ ਆਰੰਭਤਾ ਵਿੱਚ ਲਿਖਿਆ ਹੋਇਆ ਹੈ, ਇਹਦਾ ਉਚਾਰਨ ਪੌੜੀ ਮਹਿਲਾ ਪੰਜਵਾਂ ਇਸ ਢੰਗ ਦੇ ਨਾਲ ਪਾਠ ਹੁੰਦਾ ਹੈ। ਪੌੜੀ ਮਹਿਲਾ ਪੰਜਵਾਂ, ਜਾਣੀ ਕਿ ਇਹ ਜਿਹੜੀ ਪੌੜੀ ਆ ਜਾਂ ਫਿਰ ਇਹ ਲੈ ਫਾਹੇ ਰਾਤੀ ਤੁਰੈ, ਇਹ ਜਿਹੜੀ ਪੌੜੀ ਦਾ ਪਾਠ ਆ ਇਹ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ ਨੇ ਉਚਾਰਨ ਕੀਤਾ ਹੋਇਆ, ਕਿਉਂਕਿ ਇਹ ਵਾਰ ਦੇ ਵਿੱਚ ਪਾਠ ਹੁੰਦਾ ਹੈ ਤੇ ਵਾਰ ਦੀ ਜਿਹੜੀ ਤਰਤੀਬ ਆ ਉਹ ਹੁੰਦੀ ਆ ਸ਼ਲੋਕ ਪਲੱਸ ਪੌੜੀ। ਸ਼ਲੋਕ ਤਿੰਨ ਵੀ ਹੋ ਸਕਦੇ ਆ, ਦੋ ਵੀ ਹੋ ਸਕਦੇ ਆ, ਚਾਰ ਵੀ ਹੋ ਸਕਦੇ ਆ ਤੇ ਇੱਕ ਵੀ ਹੋ ਸਕਦਾ ਹੈ। ਤੇ ਜਿੱਥੇ ਪੌੜੀ ਆਉਂਦੀ ਆ, ਪੌੜੀ ਦਾ ਪਾਠ ਕਰਕੇ ਹੀ ਅਸੀਂ ਸ਼ਬਦ ਦੀ ਸਮਾਪਤੀ ਕਰਨੀ ਹੁੰਦੀ ਆ। ਤੇ ਕਈ ਜਗ੍ਹਾ ਦੇ ਉੱਤੇ ਪੌੜੀ ਦੇ ਨਾਲ ਗੁਰੂ ਅਮਰਦਾਸ ਸਾਹਿਬ ਦੇ ਸ਼ਲੋਕ ਆ ਗਏ, ਗੁਰੂ ਅੰਗਦ ਸਾਹਿਬ ਜੀ ਦੇ ਸ਼ਲੋਕ ਆ ਗਏ, ਗੁਰੂ ਨਾਨਕ ਸਾਹਿਬ ਜੀ ਦੇ ਸ਼ਲੋਕ ਆ ਗਏ, ਗੁਰੂ ਰਾਮਦਾਸ ਸਾਹਿਬ ਜੀ ਦੇ ਸ਼ਲੋਕ ਆ ਗਏ। ਇਸ ਢੰਗ ਤਰੀਕੇ ਦੇ ਨਾਲ ਵਾਰ ਦੀ ਤਰਤੀਬ ਬਣੀ ਹੁੰਦੀ ਆ। ਸੋ ਆਪਣੇ ਮਾਈਂਡ ਵਿੱਚ ਇਹ ਗੱਲ ਕਲੀਅਰ ਰੱਖ ਲਓ ਵੀ ਇਹਦਾ ਉਚਾਰਨ ਕਰਨਾ ਹੈ ਪੌੜੀ ਮਹਿਲਾ ਪੰਜਵਾਂ। ਜੇ ਤੁਸੀਂ ਤੁਸੀਂ ਹੁਣ ਕਈ ਵਾਰ ਮਨ 'ਚ ਹੁੰਦਾ ਨਾ ਵੀ ਇੱਥੇ ਲਿਖਿਆ ਤਾਂ ਹੋਇਆ ਨਹੀਂ, ਜੇ ਨਹੀਂ ਵੀ ਲਿਖਿਆ ਤੇ ਮੈਂ ਬੇਨਤੀ ਕਰਨਾ ਚਾਹਾਂਗਾ ਇਹਨੂੰ ਤੁਸੀਂ ਇਸ ਢੰਗ ਨਾਲ ਵੀ ਉਚਾਰਨ ਕਰ ਸਕਦੇ ਹੋ, ਪੌੜੀ ਪੰਜਵਾਂ ਇਸ ਢੰਗ ਨਾਲ, ਕਿਉਂਕਿ ਜਿਹੜਾ ਪੰਜਵਾਂ ਸ਼ਬਦ ਅਸੀਂ ਪੰਜਾਬੀ ਦੇ ਵਿੱਚ ਉਚਾਰਨ ਕਰਨਾ ਹੈ ਇਹ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ ਦਾ ਹੀ ਲਿਖਾਇਕ ਆ। ਮੈਂ ਇੱਥੇ ਸ਼ੁੱਧ ਉਚਰਾ ਉਚਾਰਨ ਉਹ ਲਿਖਿਆ ਵੀ ਹੋਇਆ ਪੌੜੀ ਪੰਜਵਾਂ, ਜਾਂ ਜੇ ਇਸ ਢੰਗ ਨਾਲ ਉਚਾਰਨ ਕਰੀਏ ਪੌੜੀ ਮਹਿਲਾ ਪੰਜਵਾਂ, ਤੇ ਮੈਂ ਸਮਝਦਾ ਸੁਣਨ ਵਾਲੇ ਸਰੋਤੇ ਵਾਸਤੇ ਵੀ ਤੇ ਉਚਾਰਨ ਕਰਨ ਵਾਲੇ ਕਰਤਾ ਵਾਸਤੇ ਵੀ ਥੋੜੀ ਇਹ ਗੱਲ ਜਿਹੜੀ ਆ ਕਲੈਰੀਫਾਈ ਹੋ ਜਾਏਗੀ, ਕਲੀਅਰ ਹੋ ਜਾਏਗੀ ਵੀ ਇੱਥੇ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ ਦਾ ਇੱਥੇ ਨਾਮ ਆ ਰਿਹਾ। ਸੋ ਇਹਦਾ ਮਤਲਬ ਇਹ ਆ ਵੀ ਇਹ ਜਿਹੜੀ ਪੌੜੀ ਦਾ ਪਾਠ ਆ ਇਹ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ ਦੀ ਹੀ ਉਚਾਰਨ ਕੀਤੀ ਹੋਈ ਆ। ਸੋ ਇਹਦਾ ਉਚਾਰਨ ਜਿਹੜਾ ਪੌੜੀ ਮਹਿਲਾ ਪੰਜਵਾਂ ਇੰਜ ਵੀ ਕਰ ਸਕਦੇ ਆ, ਪੌੜੀ ਪੰਜਵਾਂ ਇਸ ਢੰਗ ਨਾਲ ਵੀ ਉਚਾਰਨ ਕਰ ਸਕਦੇ ਆ, ਪਰ ਇਹਦਾ ਪੌੜੀ ਪੰਜ ਜਾਂ ਪੌੜੀ ਪੰਜਵੀਂ ਇਸ ਢੰਗ ਨਾਲ ਪਾਠ ਉਚਾਰਨ ਨਹੀਂ ਕਰਨਾ, ਇਹ ਅਸ਼ੁੱਧ ਪਾਠ ਆ। ਫਿਰ ਅੱਗੇ ਸੰਗਤ ਜੀ, guru granth sahib ji ਦੇ ਅੰਗ ਨੰਬਰ ਪੰਜ ਸੌ ਤੀਹ ਦੇ ਉੱਤੇ ਇੱਕ ਜਗ੍ਹਾ ਪਾਠ ਹੁੰਦਾ ਹੈ, ਰਾਗ ਦਾ ਨਾਮ ਪਹਿਲਾਂ ਲਿਖਿਆ ਹੋਇਆ ਹੈ ਦੇਵ ਗੰਧਾਰੀ, ਗੰਧਾਰੀ ਦੇ ਨਾਲ ਵੀ ਸੇਮ ਇਸੇ ਤਰ੍ਹਾਂ ਅੰਕ ਨੰਬਰ ਲਿਖਿਆ ਹੋਇਆ ਪੰਜ। ਕਈ ਵਾਰ ਇਸ ਜਗ੍ਹਾ ਦੇ ਉੱਤੇ ਵੀ ਕਈ ਸੱਜਣਾਂ ਨੂੰ, ਸੰਗਤਾਂ ਨੂੰ, ਵੀਰਾਂ ਭੈਣਾਂ ਨੂੰ ਦਿੱਕਤ ਹੁੰਦੀ ਵੀ ਇਹਦਾ ਪਾਠ ਉਚਾਰਨ ਅਸੀਂ ਕਿਵੇਂ ਕਰਨਾ ਹੈ, ਇਹਨੂੰ ਦੇਵਗੰਧਾਰੀ ਪੰਜ ਪੜ੍ਹਨਾ ਹੈ ਜਾਂ ਪੰਜਵੀਂ ਪੜ੍ਹਨਾ ਹੈ। ਪਰ ਇੱਥੇ ਵੀ ਖਿਆਲ ਰੱਖਿਓ ਇਹ ਰਾਗ ਆ ਦੇਵਗੰਧਾਰੀ ਤੇ ਇੱਥੇ ਦਾ ਜਿਹੜਾ ਉਚਾਰਨ ਆ ਇਹ ਉਚਾਰਨ ਹੋਏਗਾ ਪੰਜਵਾਂ, ਕਿਉਂਕਿ ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਦੀ ਆਰੰਭਤਾ ਹੋ ਰਹੀ ਹੈ। ਸੋ ਪ੍ਰਭ ਜਤ ਕਤ ਪੇਖਿਓ ਨੈਣੀ, ਇੱਥੇ ਆਰੰਭਤਾ ਹੋ ਰਹੀ ਪਾਠ ਦੀ, ਤੋਂ ਪਾਠ ਉਚਾਰਨ ਕਰਾਂਗੇ ਦੇਵ ਗੰਧਾਰੀ ਮਹਿਲਾ ਪੰਜਵਾਂ, ਜਾਂ ਅਸੀਂ ਪੰਜਵਾਂ ਵੀ ਉਚਾਰਨ ਕਰ ਸਕਦੇ ਹਾਂ, ਇਹਦੇ ਵਿੱਚ ਵੀ ਕੋਈ ਦੋਸ਼ ਨਹੀਂ ਆ, ਪਰ ਪੰਜਵੀਂ ਜਾਂ ਪੰਜ ਨੰਬਰ ਇਸ ਢੰਗ ਨਾਲ ਪਾਠ ਉਚਾਰਨ ਨਹੀਂ ਕਰਨਾ। ਇੱਥੇ ਮੈਂ ਲਿਖ ਕੇ ਵੀ ਤੁਹਾਡੇ ਸਾਹਮਣੇ ਜਿਹੜਾ ਹੈ ਉਹ ਸੇਧ ਦਿੱਤੀ ਹੋਈ ਆ, ਦੇਵ ਗੰਧਾਰੀ ਮਹਿਲਾ ਪੰਜਵਾਂ, ਇਸ ਢੰਗ ਦੇ ਨਾਲ ਪਾਠ ਅਸੀਂ ਉਚਾਰਨ ਕਰਨਾ ਹੈ। ਤੇ ਮੈਂ ਉਮੀਦ ਕਰਦਾ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਦਿੱਤੀ ਹੋਈ ਜਾਣਕਾਰੀ ਸੰਗਤ ਜੀ ਤੁਹਾਨੂੰ ਜ਼ਰੂਰ ਕਲੀਅਰ ਹੋ ਗਈ ਹੋਵੇਗੀ, ਜ਼ਰੂਰ ਸਮਝ ਵਿੱਚ ਆ ਗਈ ਹੋਵੇਗੀ। ਅੱਜ ਦੇ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸੰਗਤ ਨਾਲ ਸ਼ੇਅਰ ਜਿਹੜਾ ਹੈ ਉਹ ਜ਼ਰੂਰ ਕਰ ਦਿਓ, ਕਿਉਂਕਿ ਇਹ ਵੀ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਸੇਵਾ ਹੈ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।